ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਹ ਸਾਖੀ ਬਾਬਾ ਚਰਨ ਸਿੰਘ ਜੀ ਬਾਰੇ ਹੈ। ਬਾਬਾ ਚਰਨ ਸਿੰਘ ਜੀ ਇੱਕ ਜੂਨ ਉੱਨੀ ਸੌ ਨੱਬੇ ਨੂੰ ਅਸੀਂ ਸਤਸੰਗੀ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਇਸ ਦਿਨ ਸਾਡੇ ਪਿਆਰੇ ਮਹਾਰਾਜ ਚਰਨ ਸਿੰਘ ਜੀ ਆਪਣੀ ਪੂਰੀ ਸੰਗਤ ਨੂੰ ਅਲਵਿਦਾ ਕਹਿ ਕੇ ਛੱਡ ਕੇ ਚਲੇ ਗਏ ਸਨ ਤੇ ਦੋ ਮਈ ਉੱਨੀ ਸੌ ਨੱਬੇ ਨੂੰ ਡੇਰਾ ਬਿਆਸ ਵਿੱਚ ਮਹਾਰਾਜ ਚਰਨ ਸਿੰਘ ਜੀ ਨੇ ਆਪਣੀ ਆਖਰੀ ਸਤਸੰਗ ਕੀਤਾ ਸੀ। ਇੱਕੀ ਮਈ ਉੱਨੀ ਸੌ ਨੱਬੇ ਨੂੰ ਡੇਰਾ ਬਿਆਸ ਵਿੱਚ ਮਹਾਰਾਜ ਚਰਨ ਸਿੰਘ ਜੀ ਨੇ ਆਪਣਾ ਆਖਰੀ ਸਤਸੰਗ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਜਗ ਜੀਵਨ ਸਾਚਾ ਏਕੋ ਦਾਤਾ ਦੀ ਵਿਆਖਿਆ ਕੀਤੀ ਸੀ। ਅਗਲੇ ਸਤਸੰਗ ਦੇ ਬਾਰੇ ਸੰਗਤ ਨੂੰ ਕਿਹਾ ਸੀ ਕਿ ਅਗਲਾ ਸਤਸੰਗ ਉਨੱਤੀ ਜੁਲਾਈ ਨੂੰ ਹੋਵੇਗਾ, ਤਾਂ ਸੰਗਤ ਵਿੱਚੋਂ ਜਿਸ ਨੇ ਵੀ ਆਉਣਾ ਹੈ ਉਹ ਬੜੀ ਖੁਸ਼ੀ ਦੇ ਨਾਲ ਆਉਣ। ਪਰ ਹਜ਼ੂਰ ਮਹਾਰਾਜ ਜੀ ਨੇ ਸੰਗਤ ਨੂੰ ਇਹ ਵੀ ਦੱਸ ਦਿੱਤਾ ਸੀ ਕਿ ਉਹ ਇੱਕ ਜੂਨ ਉੱਨੀ ਸੌ ਨੱਬੇ ਨੂੰ ਚੋਲਾ ਛੱਡ ਕੇ ਜਾ ਰਹੇ ਹਨ। ਉਹਨਾਂ ਦੇ ਜਾਣ ਦੇ ਮਗਰੋਂ ਬਿਆਸ ਵਿੱਚ ਤੇ ਮਹਾਰਾਜ ਜੀ ਦੁਆਰਾ ਬਣਾਏ ਗਏ ਸੈਕਟਰਾਂ ਵਿੱਚ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਗਈ ਸੀ। ਸੰਗਤ ਤੇ ਸੇਵਾਦਾਰ ਸਾਰੇ ਬਿਆਸ ਵੱਲ ਆ ਗਏ ਸਨ, ਕਿਉਂਕਿ ਸੰਗਤ ਤੋਂ ਆਪਣੇ ਗੁਰੂ ਦਾ ਵਿਛੋੜਾ ਸਹਿਣ ਨਹੀਂ ਸੀ ਹੋ ਰਿਹਾ, ਕਿਉਂਕਿ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਅਸੀਂ ਬਿਆਸ ਹੀ ਨਹੀਂ ਜਾਵਾਂਗੇ, ਕਿਉਂਕਿ ਆਪਣੇ ਸਤਿਗੁਰੂ ਦੇ ਬਿਨਾਂ ਅਸੀਂ ਬਿਆਸ ਵਿੱਚ ਕੀ ਕਰਾਂਗੇ। ਪਰ ਜਗਤ ਪਿਤਾ ਸਤਿਗੁਰੂ ਨੇ ਆਪਣੇ ਬੱਚਿਆਂ ਦੀ ਜ਼ਿਆਦਾ ਫਿਕਰ ਹੁੰਦੀ ਹੈ, ਇਸ ਕਰਕੇ ਉਹ ਆਪਣੇ ਜਾਣ ਤੋਂ ਪਹਿਲਾਂ ਆਪਣੇ ਬੱਚਿਆਂ ਦੀ ਡੋਰ ਆਪਣੇ ਭਾਣਜੇ ਗੁਰਵਿੰਦਰ ਸਿੰਘ ਜੀ ਨੂੰ ਦੇ ਗਏ ਸਨ ਤੇ ਕਹਿ ਗਏ ਸਨ ਕਿ ਇਹਨਾਂ ਦਾ ਖਿਆਲ ਰੱਖਣਾ। ਬਾਬਾ ਜੀ ਨੇ ਉਹਨਾਂ ਨੂੰ ਇਨਕਾਰ ਕੀਤਾ, ਪਰ ਮਹਾਰਾਜ ਜੀ ਬੋਲੇ ਕਿ ਇਹ ਮੇਰਾ ਹੁਕਮ ਹੈ, ਤਾਂ ਬਾਬਾ ਜੀ ਨੂੰ ਉਹਨਾਂ ਦਾ ਹੁਕਮ ਮੰਨਣਾ ਪਿਆ। ਸਤਿਗੁਰੂ ਮਹਾਰਾਜ ਨੇ ਉਹਨਾਂ ਨੂੰ ਗੱਦੀ ਤੇ ਬਿਠਾ ਦਿੱਤਾ। ਹਜ਼ੂਰ ਮਹਾਰਾਜ ਚਰਨ ਸਿੰਘ ਦਾ ਜਨਮ ਬਾਰਾਂ ਦਸੰਬਰ ਉੱਨੀ ਸੌ ਸੋਲਾਂ ਨੂੰ ਆਪਣੇ ਨਿਹਾਲ ਮੋਗੇ ਵਿੱਚ ਹੋਇਆ ਸੀ। ਚਰਨ ਸਿੰਘ ਜੀ ਮਹਾਰਾਜ ਸਰਦਾਰ ਹਰਬੰਸ ਸਿੰਘ ਜੀ ਦੇ ਵੱਡੇ ਪੁੱਤਰ ਸਨ। ਬਚਪਨ ਤੋਂ ਹੀ ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਉਹ ਪੰਜ ਸਾਲ ਦੀ ਉਮਰ ਵਿੱਚ ਸਨ ਤਾਂ ਮਹਾਰਾਜ ਸਾਵਣ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਡੇਰੇ ਵਿੱਚ ਬੁਲਾ ਲਿਆ। ਡੇਰੇ ਦੀ ਰੂਹਾਨੀਅਤ ਨੂੰ ਦੇਖ ਕੇ ਮਹਾਰਾਜ ਚਰਨ ਸਿੰਘ ਜੀ ਬਹੁਤ ਪ੍ਰਸੰਨ ਹੋ ਗਏ। ਇਸ ਤਰ੍ਹਾਂ ਹੀ ਹਜ਼ੂਰ ਮਹਾਰਾਜ ਨੇ ਬਚਪਨ ਵਿੱਚ ਹੀ ਆਪਣੇ ਅੰਦਰ ਉਹ ਰੂਹਾਨੀਅਤ ਦੀ ਜੋਤ ਜਗਾ ਲਈ ਸੀ। ਡੇਰੇ ਆਉਣ ਦੇ ਕੁਝ ਦਿਨਾਂ ਬਾਅਦ ਮਹਾਰਾਜ ਜੀ ਨੇ ਤੁਹਾਨੂੰ ਸ਼ਬਦ ਧੁਨ ਬਖਸ਼ੀ ਤੇ ਪ੍ਰਤੀ ਦਿਨ ਕੁਝ ਸਮੇਂ ਵਿੱਚ ਬੈਠਣ ਦਾ ਹੁਕਮ ਦਿੱਤਾ। ਤੁਸੀਂ ਇਸ ਛੋਟੀ ਉਮਰ ਵਿੱਚ ਹੀ ਭਜਨ ਸਿਮਰਨ ਤੇ ਬੈਠਣ ਲੱਗ ਪਏ। ਬਚਪਨ ਤੋਂ ਹੀ ਮਤ ਗੰਭੀਰ ਤੇ ਖੁਸ਼ ਮਿਜਾਜ ਵਾਲੇ ਸਨ। ਇੱਕ ਦਿਨ ਬਾਬੂ ਰਾਮ ਜੀ ਹਜ਼ੂਰ ਮਹਾਰਾਜ ਜੀ ਦੇ ਹੁਕਮ ਤੇ ਮਹਾਰਾਜ ਜੀ ਦੇ ਦਰਸ਼ਨ ਤੇ ਸਤਸੰਗ ਦੇ ਲਈ ਡੇਰੇ ਆਏ ਸਨ। ਉਸ ਸਮੇਂ ਹਜ਼ੂਰ ਉੱਪਰ ਵਾਲੀ ਕੋਠੀ ਦੇ ਚੁਬਾਰੇ ਤੇ ਬਰਾਂਡੇ ਵਿੱਚ ਵਿਰਾਜਮਾਨ ਸਨ। ਬਾਬੂ ਰਾਮ ਜੀ ਨੇ ਹਜ਼ੂਰ ਨੂੰ ਮੱਥਾ ਟੇਕਿਆ ਤੇ ਉੱਥੇ ਬੈਠ ਗਏ। ਉਸ ਸਮੇਂ ਮਹਾਰਾਜ ਚਰਨ ਸਿੰਘ ਜੀ, ਜਿਨ੍ਹਾਂ ਦੀ ਉਮਰ ਹਜੇ ਸੱਤ ਸਾਲ ਦੀ ਸੀ, ਤਾਂ ਉਹ ਖੇਡਦੇ ਹੋਏ ਉੱਥੇ ਚਲੇ ਗਏ। ਉਹਨਾਂ ਨੇ ਦੇਖਦੇ ਹੀ ਬਾਬੂ ਰਾਮ ਜੀ ਆਪਣੀ ਜਗ੍ਹਾ ਤੋਂ ਉੱਠ ਗਏ ਤੇ ਜਾ ਕੇ ਉਹਨਾਂ ਦੇ ਚਰਨਾਂ ਨੂੰ ਵੀ ਮੱਥਾ ਟੇਕਿਆ ਤੇ ਰਾਧਾ ਸੁਆਮੀ ਕੀਤੀ। ਬੱਚੇ ਦੇ ਚਰਨ ਵਿੱਚ ਇਸ ਪ੍ਰਕਾਰ ਸਿਰ ਝੁਕਾਉਂਦੇ ਹੋਏ ਹਜ਼ੂਰ ਮਹਾਰਾਜ ਜੀ ਨੇ ਪੁੱਛਿਆ ਕਿ ਬਾਬੂ ਰਾਮ, ਇਹ ਤੁਸੀਂ ਕੀ ਕੀਤਾ ਹੈ? ਇਸ ਤੇ ਬਾਬੂ ਰਾਮ ਜੀ ਨੇ ਉੱਤਰ ਦਿੱਤਾ ਕਿ ਹਜ਼ੂਰ, ਮੇਰੇ ਤਾਂ ਇਹੀ ਦਿਮਾਗ ਵਿੱਚ ਆ ਗਿਆ। ਹਜ਼ੂਰ ਮਹਾਰਾਜ ਜੀ ਨੇ ਮੁਸਕਰਾ ਕੇ ਫਰਮਾਇਆ, ਬਾਬੂ ਰਾਮ ਜੀ, ਕੀ ਜੋ ਕੁਝ ਤੂੰ ਕੀਤਾ ਹੈ ਉਹ ਠੀਕ ਹੈ? ਪੜ੍ਹਾਈ ਦੇ ਬਾਅਦ ਬਾਕੀ ਸਮੇਂ ਤੁਸੀਂ ਹਜ਼ੂਰ ਮਹਾਰਾਜ ਜੀ ਦੇ ਕੋਲ ਰਹਿੰਦੇ ਸਨ। ਤੁਸੀਂ ਸਤਸੰਗ ਬੜੇ ਪਿਆਰ ਨਾਲ ਸੁਣਦੇ ਸਨ। ਜਾਂ ਅੱਠ ਸਾਲ ਦੀ ਉਮਰ ਵਿੱਚ ਸਨ ਜਦੋਂ ਇੱਕ ਦਿਨ ਤੁਸੀਂ ਆਪਣੇ ਕੁਝ ਸਾਥੀਆਂ ਦੇ ਨਾਲ ਹਜ਼ੂਰ ਮਹਾਰਾਜ ਜੀ ਦੀ ਸੇਵਾ ਕੀਤੀ ਤੇ ਤੁਸੀਂ ਕਿਹਾ ਕਿ ਅਸੀਂ ਵੀ ਸੇਵਾ ਕਰਨਾ ਚਾਹੁੰਦੇ ਹਾਂ, ਕੋਈ ਸੇਵਾਦਾਰ ਦੱਸ ਦਿਓ। ਹਜ਼ੂਰ ਦੀਨ ਦਿਆਲ ਬੱਚੇ ਦੇ ਇਸ ਵਿਵਹਾਰ ਤੇ ਬਹੁਤ ਖੁਸ਼ ਹੋ ਗਏ ਸਨ ਤੇ ਬੀਬੀ ਰਲੀ ਨੂੰ ਬੋਲੇ ਸਨ ਕਿ ਪ੍ਰਸ਼ਾਦ ਲੈ ਕੇ ਆਓ। ਹਜ਼ੂਰ ਨੇ ਆਪਣੇ ਹੱਥ ਦੇ ਨਾਲ ਸਾਰੇ ਬੱਚਿਆਂ ਨੂੰ ਬੇਸਣ ਦੇ ਲੱਡੂਆਂ ਦਾ ਪ੍ਰਸ਼ਾਦ ਦਿੱਤਾ ਤੇ ਬੋਲੇ, ਡੇਰੇ ਵਿੱਚ ਅਵਾਰਾ ਕੁੱਤੇ ਬਹੁਤ ਜ਼ਿਆਦਾ ਹੋ ਗਏ ਹਨ, ਤੁਹਾਡੀ ਸੇਵਾ ਇਹੋ ਹੈ ਕਿ ਕੁੱਤਿਆਂ ਨੂੰ ਡੇਰੇ ਚੋਂ ਬਾਹਰ ਭਜਾ ਦਿਓ। ਹੁਣ ਸਾਰੇ ਬੱਚੇ ਤਾਂ ਪ੍ਰਸ਼ਾਦ ਲੈ ਕੇ ਹੱਸਦੇ ਹੋਏ ਬਾਹਰ ਨਿਕਲ ਗਏ, ਪਰ ਇਹ ਨਿਆਣਾ ਬੱਚਾ ਮਹਾਰਾਜ ਚਰਨ ਸਿੰਘ ਜੀ ਭੋਲੇਪਨ ਦੇ ਨਾਲ ਹਜ਼ੂਰ ਮਹਾਰਾਜ ਜੀ ਦੇ ਚਰਨਾਂ ਵਿੱਚ ਲੁਕ ਗਿਆ ਤੇ ਮੱਥਾ ਟੇਕ ਕੇ ਬੋਲਿਆ, ਸੋਟੀ ਮਾਰੇ ਬਿਨਾਂ ਕੁੱਤੇ ਭੱਜਣਗੇ ਨਹੀਂ। ਜੇਕਰ ਮੈਂ ਉਹਨਾਂ ਨੂੰ ਮਾਰਾਂਗਾ ਤਾਂ ਮੈਨੂੰ ਪਾਪ ਤਾਂ ਨਹੀਂ ਲੱਗੇਗਾ? ਇਹ ਸੁਣ ਕੇ ਹਜ਼ੂਰ ਨੇ ਬੜੇ ਪਿਆਰ ਦੇ ਨਾਲ ਕਿਹਾ ਕਿ ਬੇਟਾ, ਤੈਨੂੰ ਕੋਈ ਪਾਪ ਨਹੀਂ ਲੱਗੇਗਾ, ਕਿਉਂਕਿ ਇਹ ਸੰਗਤ ਦੀ ਸੇਵਾ ਹੈ। ਅਸੀਂ ਸੋਚਿਆ ਸੀ ਕਿ ਬੱਚੇ ਕੁੱਤਿਆਂ ਨੂੰ ਡੇਰੇ ਵਿੱਚੋਂ ਨਹੀਂ ਕੱਢ ਸਕਣਗੇ। ਹਜ਼ੂਰ ਜੀ ਨੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਇਸ ਤਰ੍ਹਾਂ ਦੀ ਗੱਲ ਕਹੀ ਸੀ, ਪਰ ਇੱਕ ਦੋ ਦਿਨਾਂ ਬਾਅਦ ਡੇਰੇ ਵਿੱਚ ਇੱਕ ਵੀ ਕੁੱਤਾ ਨਾ ਦੇਖ ਕੇ ਸਾਨੂੰ ਬਹੁਤ ਹੈਰਾਨੀ ਹੋਈ। ਇੱਕ ਦਿਨ ਹਜ਼ੂਰ ਵੱਡੇ ਮਹਾਰਾਜ ਜੀ ਨੇ ਪੁੱਛਿਆ, ਬੇਟਾ, ਤੂੰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ ਹੈ, ਪੁੱਤ ਜਾਂ ਕਪੁੱਤ ਜਾਂ ਸਪੁੱਤ? ਹਜ਼ੂਰ ਮਹਾਰਾਜ ਨੇ ਅੱਗੇ ਸਮਝਾਇਆ ਕਿ ਪੁੱਤਰ ਉਹ ਹੁੰਦਾ ਹੈ ਜੋ ਆਪਣੇ ਮਾਤਾ-ਪਿਤਾ ਤੋਂ ਮਿਲੀ ਦੌਲਤ ਨੂੰ ਸਾਂਭ ਕੇ ਰੱਖਦਾ ਹੈ, ਉਸ ਤੋਂ ਕੋਈ ਫਾਇਦਾ ਨਹੀਂ ਲੈਂਦਾ, ਨਾ ਉਸ ਨੂੰ ਵਧਾਉਂਦਾ ਹੈ ਤੇ ਨਾ ਉਸ ਨੂੰ ਗਵਾਉਂਦਾ ਹੈ। ਕਪੁੱਤ ਉਹ ਹੁੰਦਾ ਹੈ ਜਿਹੜਾ ਆਪਣੇ ਪਿਤਾ ਦੀ ਦੌਲਤ ਨੂੰ ਸਾਂਭਦਾ ਤਾਂ ਹੈ, ਪਰ ਉਸ ਨੂੰ ਵਧਾਉਣਾ ਤਾਂ ਦੂਰ ਦੀ ਗੱਲ ਹੈ, ਉਹ ਉਸ ਨੂੰ ਬਰਬਾਦ ਕਰ ਦਿੰਦਾ ਹੈ। ਤੇ ਸਪੁੱਤ ਉਹ ਹੁੰਦਾ ਹੈ ਜਿਹੜਾ ਆਪਣੇ ਮਾਤਾ-ਪਿਤਾ ਦੀ ਕਦਰ ਕਰਦਾ ਹੈ, ਉਸ ਦਾ ਸਹੀ ਉਪਯੋਗ ਕਰਦਾ ਹੈ, ਉਸ ਨੂੰ ਵਧਾਉਂਦਾ ਹੈ ਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਦਾ ਹੈ। ਇਹ ਸਮਝਾਉਣ ਦੇ ਬਾਅਦ ਮਹਾਰਾਜ ਜੀ ਨੇ ਤੁਹਾਡੇ ਤੋਂ ਫਿਰ ਪੁੱਛਿਆ, ਬੇਟਾ, ਤੂੰ ਕੀ ਬਣੇਗਾ? ਤੁਸੀਂ ਬੜੀ ਸਰਲਤਾ ਨਾਲ ਜਵਾਬ ਦਿੰਦੇ ਹੋਏ ਕਿਹਾ ਕਿ ਮਨ ਤਾਂ ਸਾਰਿਆਂ ਦਾ ਸਪੂਤ ਬਣਨ ਨੂੰ ਕਰਦਾ ਹੈ, ਪਰ ਸਭ ਕੁਝ ਤੁਹਾਡੇ ਹੱਥ ਵਿੱਚ ਹੈ, ਇਹ ਸਭ ਤੁਹਾਡੀ ਮੌਜ ਹੈ, ਤੁਸੀਂ ਜੋ ਬਣਾਉਣਾ ਹੈ ਬਣਾ ਦਿਓ। ਬਚਪਨ ਤੋਂ ਹੀ ਬੀਬੀ ਰਲੀ ਤੁਹਾਡੀ ਦੇਖਭਾਲ ਕਰਦੀ ਰਹੀ ਹੈ। ਬੀਬੀ ਰਲੀ ਨੂੰ ਤੁਸੀਂ ਭੂਆ ਜੀ ਕਹਿੰਦੇ ਹੋ ਤੇ ਹੁਣ ਸਾਰੀ ਸੰਗਤ ਵੀ ਉਹਨਾਂ ਨੂੰ ਭੂਆ ਜੀ ਕਹਿਣ ਲੱਗ ਗਈ। ਭੂਆ ਜੀ ਸੁਣਦੇ ਸੀ ਕਿ ਮਹਾਰਾਜ ਚਰਨ ਸਿੰਘ ਜੀ ਬਚਪਨ ਤੋਂ ਹੀ ਸ਼ਾਂਤ ਤੇ ਖੁਸ਼ਮਿਜ਼ਾਜ ਸੁਭਾਅ ਦੇ ਸਨ। ਉਹਨਾਂ ਦੀਆਂ ਕਈ ਵਸਤੂਆਂ ਨੂੰ ਹੋਰ ਬੱਚੇ ਵੀ ਲੈ ਜਾਂਦੇ ਸਨ ਤੇ ਉਹਨਾਂ ਨੂੰ ਕੁਝ ਵੀ ਨਹੀਂ ਕਹਿੰਦੇ ਸਨ, ਬਲਕਿ ਵਾਪਸ ਵੀ ਨਹੀਂ ਮੰਗਦੇ ਸਨ। ਪਰਿਵਾਰ ਦੇ ਦੂਜੇ ਬੱਚੇ ਹਮੇਸ਼ਾ ਤੁਹਾਡੇ ਲਈ ਕੱਪੜੇ, ਕਲਮ ਆਦਿ ਲੈ ਕੇ ਆਉਂਦੇ ਸਨ।
ਵੱਡੇ ਹੋਣ ਤੇ ਜਦੋਂ ਤੁਹਾਨੂੰ ਕੈਮਰਾ ਦਿੱਤਾ ਗਿਆ ਤਾਂ ਤੁਸੀਂ ਬਹੁਤ ਖੁਸ਼ ਹੋ ਗਏ, ਪਰ ਕੁਝ ਦਿਨਾਂ ਦੇ ਬਾਅਦ ਤੁਹਾਡਾ ਕੈਮਰਾ ਪਰਿਵਾਰ ਦੇ ਬੱਚਿਆਂ ਨੇ ਲੈ ਲਿਆ ਤਾਂ ਤੁਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਤੇ ਨਾ ਹੀ ਕੋਈ ਦੁੱਖ ਪ੍ਰਗਟ ਕੀਤਾ। ਇੱਕ ਵਾਰ ਭੂਆ ਜੀ ਨੇ ਤੁਹਾਡੇ ਲਈ ਨਵੇਂ ਮੰਗਵਾਏ ਸਨ ਤੇ ਸਕੂਲ ਜਾਂਦੇ ਸਮੇਂ ਤੁਸੀਂ ਪਹਿਨਦੇ ਸਨ। ਤੁਸੀਂ ਹਰ ਰੋਜ਼ ਦੀ ਤਰ੍ਹਾਂ ਬਾਬਾ ਬਕਾਲਾ ਦੇ ਵੱਲ ਤੁਰਦੇ ਜਾ ਰਹੇ ਸੀ, ਜਦੋਂ ਕਰੀਬ ਦੋ ਦਿਨ ਬਾਅਦ ਜੁੱਤੇ ਪੈਰਾਂ ਨੂੰ ਲੱਗਣੇ ਸ਼ੁਰੂ ਹੋ ਗਏ, ਕਿਉਂਕਿ ਨਾਪ ਤੋਂ ਥੋੜ੍ਹੇ ਛੋਟੇ ਸਨ, ਤੇ ਤੁਸੀਂ ਜੁੱਤੇ ਉਤਾਰ ਕੇ ਇੱਕ ਝਾੜੀ ਵਿੱਚ ਰੱਖ ਦਿੱਤੇ ਤੇ ਨੰਗੇ ਪੈਰ ਸਕੂਲ ਤੁਰ ਪਏ। ਸ਼ਾਮ ਨੂੰ ਆਉਂਦੇ ਸਮੇਂ ਝਾੜੀ ਵਿੱਚੋਂ ਜੁੱਤੇ ਵਾਪਸ ਲੈ ਲਏ ਤੇ ਉਹਨਾਂ ਨੂੰ ਪਹਿਨ ਲਿਆ। ਇਹ ਕੰਮ ਹਰ ਰੋਜ਼ ਚੱਲਣ ਲੱਗ ਪਿਆ। ਇੱਕ ਦਿਨ ਹਜ਼ੂਰ ਉਸ ਵੱਲ ਚੱਲ ਪਏ ਜਿਸ ਰਸਤੇ ਤੋਂ ਤੁਸੀਂ ਸਕੂਲ ਤੋਂ ਆ ਰਹੇ ਸਨ। ਸ਼ਾਮ ਦਾ ਸਮਾਂ ਸੀ, ਤੁਸੀਂ ਵਾਪਸ ਆ ਰਹੇ ਸਨ। ਹਜ਼ੂਰ ਨੇ ਤੁਹਾਨੂੰ ਆਉਂਦੇ ਹੋਏ ਦੇਖਿਆ ਤਾਂ ਭਾਈ ਸ਼ਾਦੀ ਨੂੰ ਕਿਹਾ, ਦੇਖੋ, ਕਾਕੇ ਦੇ ਪੈਰਾਂ ਵਿੱਚ ਸ਼ਾਇਦ ਜੁੱਤੇ ਨਹੀਂ ਹਨ। ਜਦੋਂ ਤੁਸੀਂ ਕੋਲ ਆ ਗਏ ਤਾਂ ਹਜ਼ੂਰ ਨੇ ਮੱਥਾ ਟੇਕਿਆ ਤਾਂ ਹਜ਼ੂਰ ਨੇ ਪੁੱਛਿਆ ਕਿ ਜੁੱਤੇ ਕਿੱਥੇ ਹਨ? ਤਾਂ ਤੁਸੀਂ ਕਿਹਾ ਕਿ ਜੁੱਤਿਆਂ ਨੂੰ ਪਹਿਨ ਕੇ ਮੇਰੇ ਕੋਲੋਂ ਤੁਰਿਆ ਨਹੀਂ ਜਾਂਦਾ, ਇਸ ਕਰਕੇ ਮੈਂ ਜੁੱਤਿਆਂ ਨੂੰ ਝਾੜੀ ਵਿੱਚ ਰੱਖਿਆ ਹੋਇਆ ਹੈ। ਹਜ਼ੂਰ ਮਹਾਰਾਜ ਜੀ ਪਿਆਰ ਦੇ ਨਾਲ ਤੁਹਾਨੂੰ ਆਪਣੇ ਨਾਲ ਲੈ ਆਏ ਤੇ ਬੀਬੀ ਰਲੀ ਨੂੰ ਦੂਜੇ ਜੁੱਤੇ ਮੰਗਵਾਉਣ ਲਈ ਕਿਹਾ। ਤੁਸੀਂ ਕਦੇ ਵੀ ਕਿਸੇ ਵੀ ਗੱਲ ਦੀ ਸ਼ਿਕਾਇਤ ਕਰਨਾ ਤਾਂ ਦੂਰ ਦੀ ਗੱਲ ਹੈ, ਤੁਸੀਂ ਕਦੇ ਕਿਸੇ ਦੀ ਗੱਲ ਤੇ ਗੁੱਸਾ ਤੱਕ ਨਹੀਂ ਕਰਦੇ ਸੀ। ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਉਹ ਤੁਹਾਡੇ ਤੇ ਬਹੁਤ ਧਿਆਨ ਦਿੰਦੇ ਸਨ। ਜਦੋਂ ਵੀ ਉਹ ਸਿਕੰਦਰਪੁਰ ਜਾਂਦੇ ਸਨ ਤਾਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਂਦੇ ਸਨ। ਤੁਹਾਡੇ ਲਈ ਡੇਰਾ ਹੀ ਘਰ ਸੀ। ਹਜ਼ੂਰ ਮਹਾਰਾਜ ਜੀ ਤੁਹਾਡੇ ਮਾਤਾ ਪਿਤਾ ਤੇ ਪਰਿਵਾਰ ਸਨ। ਇਸ ਕਰਕੇ ਸੰਗਤ ਜੀ, ਤੁਹਾਨੂੰ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ ਤੇ ਭਜਨ ਸਿਮਰਨ ਨੂੰ ਪੂਰਾ ਟਾਈਮ ਦੇਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਮਾਲਕ ਨੂੰ ਹਾਸਲ ਕਰ ਸਕੀਏ। ਰਾਧਾ ਸੁਆਮੀ।